ਫਿਰ ਬਹੁਤ ਸਾਰੀ ਬਾਰਿਸ਼। ਦੇਖੋ, ਘਰਾਂ ਦੇ ਵਿੱਚ ਰਹਿਣਾ ਵੀ ਮੁਸ਼ਕਲ ਹੋਇਆ ਪਿਆ, ਛੱਤਾਂ ਚੋਈ ਜਾਂਦੀਆਂ ਨੇ। ਉਹ ਦੇਖੋ, ਉਹ ਅੰਦਰ ਆਪਣਾ ਇੱਕ ਬਰਾਮਦਾ ਹੈ, ਉਹ ਵੀ ਚੋ ਰਿਹਾ ਹੈ। ਇਹ ਵੀ ਛੱਤ ਚੋਣ ਲੱਗ ਗਈ ਸੀ। ਬਹੁਤ ਮੁਸ਼ਕਲ ਹੈ। ਰੱਬ ਬਾਰਿਸ਼ ਰੋਕਣ ਦਾ ਨਾਂ ਹੀ ਨਹੀਂ ਲੈ ਰਿਹਾ। ਦੇਖੋ ਜੀ, ਬਾਰਿਸ਼ ਫੇਰ ਇੱਕ ਵਾਰੀ ਕਿੰਨੇ ਮੂਸਲਾਧਾਰ ਬਾਰਿਸ਼ ਜਿਹਨੂੰ ਕਹਿੰਦੇ ਆ, ਹੈਂ। ਦੇਖੋ ਜੀ, ਬਹੁਤ ਜ਼ੋਰਾਂ ਦੀ ਬਾਰਿਸ਼ ਹੋ ਰਹੀ ਹੈ ਇਸ ਟਾਈਮ। ਦੇਖੋ ਜੀ, ਬਹੁਤ ਬਾਰਿਸ਼, ਬਹੁਤ ਜ਼ਿਆਦਾ। ਅੱਜ ਤਾਂ ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਆਹ ਦੇਖ ਲਓ ਜੀ, ਆਪਣਾ ਵਿਹੜਾ ਜਿਹੜਾ ਪਾਣੀ ਦਾ ਭਰਿਆ ਪਿਆ ਸਾਰਾ। ਬਹੁਤ ਜ਼ੋਰਾਂ ਦੀ ਬਾਰਿਸ਼ ਹੈ। ਆਪਾਂ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੋਂ ਲਾਈਵ ਆ ਇਸ ਟਾਈਮ। ਬਹੁਤ ਬਾਰਿਸ਼ ਹੈ ਜੀ, ਬਹੁਤ। ਜਦੋਂ ਉਮੀਦ ਹੁੰਦੀ ਹੈ ਵੀ ਰੱਬ ਹੁਣ ਬਾਰਿਸ਼ਾਂ ਨੂੰ ਰੋਕੂਗਾ, ਉਸੇ ਟਾਈਮ ਅਗਲੇ ਦਿਨ ਫੇਰ ਬਾਰਿਸ਼। ਲਗਾਤਾਰ ਹਫ਼ਤੇ ਤੋਂ ਜ਼ਿਆਦਾ ਹੋ ਗਿਆ, ਬਾਰਿਸ਼ਾਂ ਲਗਾਤਾਰ ਸਟਾਰਟ ਹੀ ਨੇ। ਆਹ ਦੇਖ ਲਓ, ਬਹੁਤ ਬਾਰਿਸ਼ ਹੋ ਰਹੀ ਹੈ ਜੀ, ਬਹੁਤ ਜ਼ਿਆਦਾ। ਉੱਪਰ ਦੇਖੋ ਕਿਵੇਂ ਮੂਸਲਾਧਾਰ ਬਾਰਿਸ਼ ਹੈ ਜਿਹੜੀ ਉਹ ਹੋ ਰਹੀ ਹੈ। ਦੇਖੋ, ਦਿਖ ਰਿਹਾ ਹੋਣਾ ਤੁਹਾਨੂੰ ਦੂਰ ਤੱਕ। ਦੇਖੋ ਪਾਣੀ ਕਿਵੇਂ ਪਰਨਾਲੇ ਚੱਲਦੇ ਆ, ਦੇਖੋ। ਤੁਹਾਡੇ ਇਲਾਕੇ 'ਚ ਵੀ ਬਾਰਿਸ਼ ਹੋ ਰਹੀ ਹੈ?
ਹਾਲ ਚਾਲ ਬਹੁਤ ਬੁਰਾ ਹੈ। ਦੇਖੋ, ਬਾਰਿਸ਼ ਹੋ ਰਹੀ ਹੈ ਲਗਾਤਾਰ, ਨਾ ਕੋਈ ਮੱਝਾਂ ਨੂੰ ਕੋਈ ਚਾਰਾ ਲਿਆ ਸਕਦਾ ਹੈ ਤੇ ਨਾ ਬਾਹਰ ਨਿਕਲ ਸਕਦਾ। ਜਦੋਂ ਮੌਸਮ ਠੀਕ ਹੁੰਦਾ, ਦੂਸਰੇ ਦਿਨ ਫੇਰ ਬਾਰਿਸ਼ ਸਟਾਰਟ ਹੋ ਜਾਂਦੀ ਹੈ। ਬਹੁਤ ਮੁਸ਼ਕਲ ਹੈ ਇਸ ਟਾਈਮ। ਪੰਜਾਬ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਪਾਣੀ ਪਾਣੀ ਹੋਇਆ ਪਿਆ। ਤੁਸੀਂ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ ਬਾਈ ਜੀ? ਆਪ ਕਹਾਂ ਸੇ ਵੀਡੀਓ ਦੇਖ ਰਹੇ ਹੋ ਜਾਦਵ ਸਾਹਿਬ? ਬਿਹਾਰ ਸੇ, ਯੂਪੀ, शाहजहाँपुर से। ਵਿਜੇ ਮਾਲਿਆ। ਬਿਲਕੁਲ, ਦੇਖੋ ਲਗਾਤਾਰ ਬਾਰਿਸ਼ ਦੇਖ ਲਓ ਕਦੋਂ ਦੀ ਲੱਗੀ ਹੈ। ਪੰਦਰਾਂ ਮਿੰਟ ਹੋ ਗਏ ਇਦਾਂ ਹੀ ਬਾਰਿਸ਼ ਪੈ ਰਹੀ ਹੈ ਲਗਾਤਾਰ। ਤੁਹਾਡੇ ਸ਼ਹਿਰ ਦਾ ਕੀ ਹਾਲ ਹੈ? ਕੀ ਉੱਥੇ ਵੀ ਬਾਰਿਸ਼ ਹੋ ਰਹੀ ਹੈ ਜਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ? ਦੇਖੋ ਜੀ, पंजाब में बाढ़ आ गई है क्या? बिल्कुल, देखो पंजाब में तो जो उधर गुरदासपुर साइड है, देखो उधर सारे का सारा पानी में डूबा हुआ है। कहाँ कहाँ से वीडियो आ रही हैं, देखो कितने लोग परेशान हैं, कितने जीव जंतु मर गए हैं, भैंसें मर गई। कुछ ਖਬਰ ਚੱਲ ਰਹੀ ਸੀ ਕਿੰਨੇ ਬੰਦੇ ਵੀ ਮਰ ਚੁੱਕੇ ਨੇ। ਬਿਲਕੁਲ, ਸਿੱਖ ਰੈਜੀਮੈਂਟ ਵੀ ਮਦਦ ਕਰ ਰਹੀ ਹੈ। ਓਕੇ, ਗੁਰਜੀਤ ਸਿੰਘ ਬਟਾਲਾ, ਠੀਕ ਹੈ। ਪਰ ਇਸ ਅਸੀਂ ਪੰਜਾਬ ਸੰਗਰੂਰ ਤੋਂ ਬੋਲ ਰਹੇ ਹਾਂ। ਸੰਗਰੂਰ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਪਿੰਡ ਆਪਣਾ ਲੌਂਗੋਵਾਲ, ਸੰਗਰੂਰ ਦੇ ਨਜ਼ਦੀਕ, ਜ਼ਿਲ੍ਹਾ ਸੰਗਰੂਰ।
ਹਾਂਜੀ, ਮੋਰਿੰਡੇ ਵਾਲਿਓ, ਤੁਹਾਡੇ ਵੀ ਮੀਂਹ ਪੈ ਰਿਹਾ? बिल्कुल, मकान तो बड़ा है, बस मकान अभी उधर नया पानी लगना है वो सामने जहाँ पर वो बेल वगैरह दिख रही है, पर ਮੌਸਮ ਹੈ ਜਿਹੜਾ ਉਹ ਟਾਈਮ ਹੀ ਨਹੀਂ ਦੇ ਰਿਹਾ ਵੀ ਕੋਈ ਮਕਾਨ ਪਾ ਸਕੇ। ਸਾਹਮਣੇ ਮੇਰੇ ਭਰਾ ਦਾ ਮਕਾਨ ਪੈ ਰਿਹਾ। ਇੱਕ ਦਿਨ ਮਿਸਤਰੀ ਆਉਂਦਾ, ਦੂਸਰੇ ਦਿਨ ਫੇਰ ਬਾਰਿਸ਼ ਹੋ ਜਾਂਦੀ ਹੈ, ਫੇਰ ਛੁੱਟੀ ਹੋ ਜਾਂਦੀ ਹੈ। ਅੱਛਾ ਜੀ, ਮੋਰਿੰਡੇ ਦੇ ਵਿੱਚ ਕਿੱਦਾਂ ਦਾ ਮੌਸਮ ਹੈ? ਬਿਲਕੁਲ, ਲੌਂਗੋਵਾਲ ਪਿੰਡ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ। ਠੀਕ ਹੈ ਜੀ, ਠੀਕ ਹੈ। ਮੋਰਿੰਡੇ ਦੇ ਵਿੱਚ ਮੀਂਹ ਨਹੀਂ ਹੈ, ਚਲੋ ਸ਼ੁਕਰ ਹੈ, ਮੀਂਹ ਪੈਣਾ ਵੀ ਨਹੀਂ ਚਾਹੀਦਾ ਹੁਣ। ਦੇਖੋ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬਹੁਤ ਫਸਲਾਂ ਮਰ ਰਹੀਆਂ ਨੇ। ਤਾਂ ਹੁਣ ਤਾਂ ਰੱਬ ਨੂੰ ਇਹੀ ਬੇਨਤੀ ਹੈ ਵੀ ਧੁੱਪਾਂ ਕੱਢੇ ਅਤੇ ਪਾਣੀ ਹੈ ਜਿਹੜਾ ਉਹ ਹੌਲੀ ਹੌਲੀ ਖੇਤਾਂ ਦੇ ਵਿੱਚੋਂ ਸੁੱਕ ਜੇ। ਦੇਖੋ, ਘਰਾਂ ਦੇ ਵਿੱਚ, ਮੈਂ ਹੁਣੇ ਹੁਣ ਇੱਕ YouTube 'ਤੇ ਵੀਡੀਓ ਦੇਖ ਰਿਹਾ ਸੀ, ਫੇਸਬੁੱਕ 'ਤੇ, ਅਤੇ ਉਹਦੇ ਵਿੱਚ ਘਰ ਦੇ ਵਿੱਚ ਤਕਰੀਬਨ ਪੰਜ ਤਿੰਨ ਤਿੰਨ ਚਾਰ ਚਾਰ ਫੁੱਟ, ਪੰਜ ਪੰਜ ਫੁੱਟ ਜਿਹੜੀ ਰੇਗ ਹੈ ਨਾ, ਗਾਦ, ਉਹ ਦਿਖਾਈ ਜਾ ਰਹੀ ਸੀ। ਜਿਵੇਂ ਆਪਣਾ ਬਰਾਂਡਾ ਹੈ, ਇਹਦੇ ਵਿੱਚ ਤੈਰ ਤੈਰ ਕੇ ਆ ਕੇ ਸਕੂਟਰੀਆਂ, ਮੋਟਰਸਾਈਕਲ, ਉਹ ਪਤਾ ਨਹੀਂ ਕਿੱਥੋਂ ਕਿੱਥੋਂ ਰੁੜ ਕੇ ਆਏ ਨੇ, ਉਹਦੇ ਵਿੱਚ ਫਸੇ ਪਏ ਸੀ ਘਰ ਦੇ ਵਿੱਚ। ਉਹ ਦਿਖਾ ਰਹੇ ਸੀ ਵੀ ਸਾਡੇ ਘਰ ਦੇ ਵਿੱਚ ਕਿਹਦੇ ਕਿਹਦੇ ਮੋਟਰਸਾਈਕਲ। ਅਤੇ ਹੁਸ਼ਿਆਰਪੁਰ ਬਾਰਿਸ਼ ਨਹੀਂ ਹੋ ਰਹੀ, ਚਲੋ ਠੀਕ ਹੈ, ਹੁਸ਼ਿਆਰਪੁਰ ਸਾਈਡ ਨਹੀਂ ਹੋ ਰਹੀ, ਚਲੋ ਸ਼ੁਕਰ ਹੈ ਜੀ ਤੁਹਾਡਾ ਏਰੀਆ ਬਚਿਆ, ਚੰਗੀ ਗੱਲ ਹੈ। ਨਹੀਂ ਤਾਂ ਪੰਜਾਬ ਦੇ ਬਹੁਤ ਮਾੜੇ ਹਾਲ ਹੋਏ ਪਏ ਨੇ, ਜਗ੍ਹਾ ਜਗ੍ਹਾ ਦੇਖੋ ਪਾਣੀ ਪਾਣੀ ਆਪਾਂ ਹੈ ਨਾ। ਕਹਿੰਦੇ ਹੜ੍ਹ ਤਾਂ ਸਰਕਾਰੀ ਨੇ ਜੀ, ਸਾਡੇ ਮੀਂਹ ਪੈਂਦਾ ਪਿਆ। ਆਦਮਪੁਰ, ਆਦਮਪੁਰ ਵੀ ਮੀਂਹ ਪੈ ਰਿਹਾ। ਸੰਧੂ ਸਾਹਿਬ, ਬਾਈ ਸੰਧੂ ਸਾਹਿਬ ਜੀ ਬੋਲ ਰਹੇ ਨੇ, ਆਦਮਪੁਰ ਵੀ ਮੀਂਹ ਪੈ ਰਿਹਾ।
ਇੱਕ ਮਿੰਟ, ਤੂੰ ਰੋਟੀ ਬਣਾ, ਮੈਂ ਆਉਣਾ। ਇੱਕ ਮਿੰਟ। ਰੋਟੀ ਖਾਣ ਨੂੰ ਕਿਹੜਾ ਜੀ ਕਰਦਾ ਜਦੋਂ ਇੰਨਾ ਮੀਂਹ ਪੈ ਰਿਹਾ ਤਾਂ ਪਹਿਲਾਂ ਖੇਤਾਂ ਦਾ, ਘਰਾਂ ਦਾ ਫਿਕਰ ਹੋ ਜਾਂਦਾ। ਹੂੰ ਆਹ ਦੇਖੋ ਜੀ, ਬਾਹਰ ਜਿਹੜਾ ਰੋਡ ਹੈ ਨਾ, ਨਹਿਰ ਬਣਿਆ ਪਿਆ ਦੇਖੋ। ਆਹ ਦੇਖ ਲਓ, ਦੇਖੋ ਨਹਿਰ ਦੀ ਤਰ੍ਹਾਂ ਜਾ ਰਿਹਾ ਪਾਣੀ। ਆਹ ਦੇਖ ਸਕਦੇ ਆਪਾਂ, ਜਦ ਕਿ ਜਿਹੜਾ ਰੋਡ ਹੈ ਨਾ, ਵਧੀਆ ਉੱਚਾ ਰੋਡ ਹੈ। ਇੱਧਰ ਖੇਤਾਂ ਵਾਲੇ ਪਾਸੇ ਬਹੁਤ ਨੀਵਾਂ ਪਾਸਾ ਹੈ, ਪਰ ਦੇਖ ਲਓ ਪਾਣੀ ਕਿਵੇਂ ਜਾ ਰਿਹਾ। ਜਿੱਦਾਂ ਇੱਕ ਸੂਆ ਨਹੀਂ ਹੁੰਦਾ ਚੰਗੀ ਤਰ੍ਹਾਂ, ਸੂਆ ਨਹਿਰ ਦਾ ਪਾਣੀ ਹੁੰਦਾ, ਐਦਾਂ ਜਾ ਰਿਹਾ ਦੇਖੋ ਪਾਣੀ। ਅੱਛਾ, ਜੰਮੂ ਦੇ ਵਿੱਚ ਵੀ ਮੀਂਹ ਪੈ ਰਿਹਾ, ਠੀਕ ਹੈ ਜੀ। ਰਿਫਿਊਜੀ ਜੱਟ ਬਾਈ ਕਹਿ ਰਿਹਾ। ਹਾਂਜੀ, ਆਪਾਂ ਸੰਗਰੂਰ ਤੋਂ ਬੋਲ ਰਹੇ ਹਾਂ ਇਸ ਟਾਈਮ। ਸੰਗਰੂਰ, ਸੰਗਰੂਰ ਦੇ ਲਵੇ ਪਿੰਡ ਆਪਣਾ ਲੌਂਗੋਵਾਲ। ਆਹ ਦੇਖ ਲਓ ਜੀ ਕਿੰਨਾ ਮੀਂਹ ਹੈ, ਮੀਂਹ ਦੇ ਨਾਲ ਪਾਣੀ ਦੇਖ ਲਓ। ਆਹ ਦੇਖੋ ਇੱਧਰ ਜਗ੍ਹਾ, ਆਪਣਾ ਭਰਾ ਜਗ੍ਹਾ ਬਣਾ ਰਿਹਾ। ਇੱਕ ਦਿਨ ਮਿਸਤਰੀ ਆਉਂਦਾ ਤੇ ਦੋ ਤਿੰਨ ਦਿਨ ਫਿਰ ਮੀਂਹ ਪੈ ਜਾਂਦਾ, ਫਿਰ ਕੰਮ ਵਿੱਚ ਹੀ ਰੁਕ ਜਾਂਦਾ। ਮੀਂਹ 'ਚ ਮੀਂਹ 'ਚ ਭਿੱਜ ਲਓ।
ਮੈਂ ਕਿਹਾ ਲੈ ਜਾ ਮੋਟੇ ਵਾਲਾ ਕੰਮ ਹੋਰ ਤੇ ਦੋ ਦਿਨ
ਅੰਦਰ ਬੈਠ ਕੇ ਮੌਜ ਨਾਲ ਲੋਕ ਕਿੰਨੇ ਤੰਗ ਨੇ। ਚਲੋ ਸ਼ੁਕਰ ਹੈ, ਚਲੋ ਸ਼ੁਕਰ ਹੈ ਜੀ, ਮੀਂਹ ਹਟ ਚੁੱਕਿਆ। ਧੰਨਵਾਦ, ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖੀ ਹੈ। ਤੇ ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ ਇਕਬਾਲ ਸਿੰਘ ਜੀ। ਬਿਲਕੁਲ ਜੀ, ਇਹ ਮੀਂਹ ਨਾਲ ਪਾਣੀ ਹੁਣੇ ਲੱਗਿਆ ਜੀ ਆਉਣ। ਬਾਰਿਸ਼ ਹੀ ਇੰਨੀ ਹੋ ਗਈ ਸੀ ਇਸ ਟਾਈਮ ਕਿ ਇਹ ਆਪਾਂ ਸੰਗਰੂਰ ਦੇ ਨਜ਼ਦੀਕ ਪਿੰਡ ਹੈ ਜੀ ਆਪਣਾ ਲੌਂਗੋਵਾਲ, ਉੱਥੇ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਤੇ ਹੁਣੇ ਹੁਣੇ ਮੀਂਹ ਜਿਹੜਾ ਬਾਰਿਸ਼ ਹੈ ਉਹ ਇਸ ਟਾਈਮ ਰੁਕ ਚੁੱਕੀ ਹੈ, ਜਾਣੀ ਥੋੜ੍ਹੀ ਬਹੁਤ ਪੈ ਰਹੀ ਹੈ। ਤੇ ਤੁਹਾਡੀ ਸਾਈਡ ਦੇਖੋ, ਆਪਾਂ ਨੂੰ ਜਦੋਂ ਸੋਕਾ ਜਿਹਾ ਲੱਗਿਆ ਹੁੰਦਾ, ਮੀਂਹ ਪੈਂਦਾ, ਚਾਅ ਚੜ੍ਹ ਜਾਂਦਾ, ਰੱਬ ਨੂੰ ਪੁੰਨ ਕਰਦੇ ਹਾਂ, ਹੈ ਨਾ, ਤੇ ਕੜਾਹੀਆਂ ਕ ਕੱਢਦੇ ਹਾਂ, ਚੌਲ ਕੱਢਦੇ ਹਾਂ। ਤੇ ਹੁਣ ਆਪਾਂ ਹੱਥ ਬੰਨ੍ਹਦੇ ਹਾਂ ਵੀ ਰੱਬਾ ਹੁਣ ਹਟਾ ਦੇ ਯਾਰ ਮੀਂਹ। ਹੁਣ ਰੱਬ ਕਿੱਥੇ ਮੰਨਦਾ, ਨਾ ਮੀਂਹ ਪਾਉਣ ਲੱਗਿਆ ਮੰਨਦਾ ਤੇ ਨਾ ਹਟਾਉਣ ਲੱਗਿਆ ਮੰਨਦਾ। ਤੇ ਆਪਾਂ ਮਨ ਸਮਝਾ ਲੈਂਦੇ ਆਪਣੇ ਪੁੰਨ ਕਰਕੇ ਪਾਪ। ਆਹ ਦੇਖੋ ਜੀ, ਗੱਡੀ ਦੇ ਉੱਪਰ ਦੇਖੋ ਛੱਤਾਂ ਕਿੱਦਾਂ ਚਿਉ ਚਿਉਣ ਲੱਗ ਗਈਆਂ। ਦੇਖੋ, ਬਾਲਿਆਂ ਵਾਲੀ ਛੱਤ ਹੈ ਆਪਣੀ, ਆਹ ਦੇਖ ਲਓ ਕਿੱਦਾਂ ਚਿਉਂ ਰਿਹਾ ਹੈ। ਛੱਤਾਂ ਚਿਉਣ ਲੱਗ ਗਈਆਂ ਸਾਰੀਆਂ। ਆ ਦੂਜੇ ਪਾਸੇ ਦੀ ਘਰ ਨੂੰ ਦੇਖੀਏ ਤਾਂ ਆਪਾਂ ਦੇਖ ਲਓ, ਨਾਲੀਆਂ ਨਾਲੇ ਸਭ ਭਰੇ ਆਉਂਦੇ ਨੇ।
ਤੂੰ ਅੰਦਰ ਬਹਿ ਜਾ, ਤੈਰ ਜਾਏਂਗੀ, ਦੇਖ ਲੈ ਪਾਣੀ ਇੰਨਾ ਹੈ। ਤੈਨੂੰ ਕਹਿਣਾ ਮੈਂ ਕਿਹਾ ਅੰਦਰ ਬਹਿ ਜਾ, ਤੈਰ ਜਾਏਂਗੀ ਪਾਣੀ 'ਚ।
ਮੈਂ ਤਾਂ ਤਰਨ ਵੇਲੇ ਨਹੀਂ ਚੜੀ ਅੱਗੇ ਅੱਗੇ ਲਾਉ ਆ ਕੇ ਮੁੜ ਗਏ।
ਤਿਰਨ ਵੇਲੇ ਨਹੀਂ ਤੇਰੀ। ਅੱਛਾ, ਉਦੋਂ ਤਾਂ ਤੂੰ ਜਵਾਨ ਤੀ।
ਹੁਣ ਤਾਂ ਸਮਾਂ ਬੁੜੇ ਹੁੰਦੇ ਨਹੀਂ ਕਰਦੇ।
ਅੱਛਾ, ਬੁੜੇ ਹੋ ਗਏ, ਹੁਣ ਨਹੀਂ ਤਿਰਦੇ। ਹਾਂਜੀ, ਆਪਾਂ ਸੰਗਰੂਰ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੋਂ ਪੰਜਾਬ ਚੋਂ ਬੋਲ ਰਹੇ ਹਾਂ। ਦੇਖ ਲਓ, ਪਾਣੀ ਪਾਣੀ ਹੈ ਸਾਰੇ ਕਿਤੇ। ਹੂੰ ਦੇਖ ਲਓ। ਹੂੰ ਆ ਤੇਰੇ ਪੇਕੇ ਵੀ ਭਾਈ ਬਹੁਤ ਮੀਂਹ ਪੈ ਰਿਹਾ ਛਾਜਲੀ, ਛਾਜਲੀ ਬਹੁਤ ਪੈ ਰਿਹਾ ਮੀਂਹ। ਹੂੰ ਹਾਂ, ਚੱਲ ਆ ਗਿਆ ਹੈਂ। ਕਿਉਂ? ਰੱਬ ਨੇ ਲਹਾ ਤੇ ਕੱਪੜੇ। ਚਲੋ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਦਾ ਕਰਨ ਲੱਗਿਆ ਆਪਾਂ ਐਂਡ ਲਾਈਵ ਦਾ। ਤੁਸੀਂ ਕੋਈ ਕਿਤੋਂ ਲਾਈਵ ਹੋਵੋਗੇ, ਦੇਖਾਂਗੇ ਵੀ ਕਿਹੜੀ ਜਗ੍ਹਾ ਮੀਂਹ ਪੈ ਰਿਹਾ ਤਾਂ ਬਚੀਏ। ਸੁਖਪ੍ਰੀਤ ਸਿਰਸਾ, ਹਾਂਜੀ ਸਿਰਸੇ ਵਾਲੇ, ਤੁਹਾਡੀ ਸਾਈਡ ਠੀਕ ਹੈ? ਕਿੱਦਾਂ ਮੀਂਹ? ਸੰਗਰੂਰ ਤੋਂ ਬੋਲ ਰਿਹਾ ਜੀ ਆਪਾਂ, ਸੰਗਰੂਰ। ਅਮਨਦੀਪ ਜੀ, ਗੁਰਪ੍ਰੀਤ ਕੌਰ, ਕਿਹੜੀ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਵੀਡੀਓ ਆਪਣੀ?
ਹਾਂਜੀ, ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਸੁਖਪ੍ਰੀਤ ਜੀ ਤੁਸੀਂ video? Keep it up, keep it up.
ਰੋਟੀ ਰਹੀ ਅੰਦਰ।
ਅੱਛਾ, ਘੱਗਰ ਨਦੀ ਲਵੇ ਪਿੰਡ ਆ ਆਪਣਾ, ਠੀਕ ਹੈ। ਘੱਗਰ ਨਦੀ ਦੇ ਕੀ ਹਾਲ ਨੇ ਜੀ, ਤੁਸੀਂ ਦੱਸਿਓ ਕਮੈਂਟ ਕਰਕੇ। ਯੂਪੀ ਬਰੇਲੀ ਤੋਂ ਬਾਈ ਜੀ ਬੋਲ ਰਹੇ ਨੇ, ਜੇ ਜੇ ਵੀ ਸੀ ਸ਼ਾਰਟ ਵਾਲੇ। ਜੰਮੂ ਕਸ਼ਮੀਰ ਦੀ ਬੁਰੀ ਹਾਲਤ ਹੋ ਗਈ ਹੈ। ਦੇਖੋ ਹੈ, ਸਾਰੇ ਕਿਤੇ ਬੁਰੀਆਂ ਬੁਰੀ ਹਾਲਤ ਹੋਈ ਪਈ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਹਾਂਜੀ, ਘੱਗਰ ਨਦੀ ਦਾ ਕੀ ਹਾਲ ਹੈ ਸੁਖਪ੍ਰੀਤ ਜੀ? ਖਬਰਾਂ 'ਚ ਸੁਣਨ ਆ ਰਿਹਾ ਵੀ ਘੱਗਰ ਨਦੀ ਵੀ ਚੜ੍ਹੀ ਹੋਈ ਹੈ ਤੇ ਕਹਿੰਦੇ ਟੁੱਟ ਸਕਦੀ ਹੈ। ਚਲੋ ਜੀ, ਠੀਕ ਹੈ, ਧੰਨਵਾਦ। ਜਿੱਥੋਂ ਜਿੱਥੋਂ ਵੀ ਤੁਸੀਂ ਵੀਡੀਓ ਦੇਖੀ ਆਪਣੀ, ਸ਼ੁਕਰੀਆ ਤੇ ਬਾਏ, ਸਤਿ ਸ਼੍ਰੀ ਅਕਾਲ।